ਪਾਵਰ ਐਂਡ ਟਰਾਂਸਪੋਰਟ ਕੱਚੇ ਮੁਲਾਜ਼ਮਾਂ ਦਾ ਅੱਜ ਧਰਨਾ ਲੱਗ ਰਿਹਾ ਜੀ, ਤੇ ਪਹਿਲਾਂ ਇਹਨਾਂ ਨੇ ਸਤਾਈ ਤਰੀਕ ਨੂੰ ਲਾਇਆ ਸੀ, ਅੱਜ ਫੇਰ ਇਹਨਾਂ ਨੇ ਕਾਲ ਦਿੱਤੀ ਹੈ। ਸੂਬਾ ਪੱਧਰੀ ਧਰਨਾ ਹੈਗਾ। ਸਾਡੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਨੇ। Necessary traffic diversions have been facilitated. As such ਕੋਈ ਰਿਟਨ ਐਪਲੀਕੇਸ਼ਨ, ਰਿਟਨ ਰਿਪਰੈਜ਼ੈਂਟੇਸ਼ਨ ਨਹੀਂ ਆਈ ਹੈ, ਬਟ ਹਾਂ, ਉਹ ਇਹ ਜ਼ਰੂਰ ਕਹਿੰਦੇ ਆ ਕਿ ਵੀ ਸਾਡੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਆਉਣਾ ਹੁੰਦਾ ਹੈ, ਕੋਈ ਘਰ ਦੇ ਬਜ਼ੁਰਗ ਮੈਡੀਕਲ ਹੁੰਦਾ। ਉਹ ਅਸੀਂ ਬਿਲਕੁਲ ਧਿਆਨ ਰੱਖ ਰਹੇ ਹਾਂ ਕਿ ਵੀ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਹੋਵੇ। ਸਮ ਕਾਸਟ ਹੀ ਹੁੰਦਾ, ਉਹ ਦਿੱਕਤ ਤਾਂ ਆਉਂਦੀ ਆਉਂਦੀ ਹੈ, ਬਟ ਅਸੀਂ ਉਹਨੂੰ ਮਿਟੀਗੇਟ ਕਰਨ ਦੀ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਵੀ ਜਿਹੜਾ ਧਰਨਾ ਲੱਗਣਾ ਉਹਦੇ ਕਰਕੇ ਕਿਸੇ ਵੀ ਜਨਰਲ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਾ ਹੋਵੇ।
ਦੱਸਦੇ ਕਿ ਪੰਜਾਬ ਦੇ ਵਿੱਚ ਪੀਐਸਪੀਸੀਐਲ ਦੇ ਕੰਟਰੈਕਟ ਮੁਲਾਜ਼ਮਾਂ ਨੇ ਹੜਤਾਲ ਕੀਤੀ, ਬਿਜਲੀ ਮੰਤਰੀ ਦੇ ਘਰ ਦੇ ਬਾਹਰ ਪੱਕਾ ਧਰਨਾ ਲਗਾ ਦਿੱਤਾ ਹੈ। ਪਾਵਰ ਸਪਲਾਈ ਇਸ ਦੇ ਨਾਲ ਪ੍ਰਭਾਵਿਤ ਹੋਵੇਗੀ। ਪੰਜਾਬ ਦੇ ਵਿੱਚ ਪਾ- Punjab State Power Corporation Limited ਦੇ ਕੰਟਰੈਕਟ ਮੁਲਾਜ਼ਮਾਂ ਦੇ ਵੱਲੋਂ ਅਨਿਸ਼ਚਿਤ ਕਾਲ ਦੇ ਲਈ ਹੜਤਾਲ ਕਰ ਦਿੱਤੀ ਗਈ ਹੈ। ਮੁਲਾਜ਼ਮਾਂ ਨੇ ਅੱਜ ਤੋਂ ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਘਰ ਦੇ ਬਾਹਰ ਪੱਕੇ ਧਰਨੇ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਭਰ ਦੇ ਵਿੱਚ ਕੰਟਰੈਕਟ ਮੁਲਾਜ਼ਮ ਗਿਆਰਾਂ ਵਜੇ ਤੋਂ ਧਰਨੇ ਤੇ ਬੈਠ ਜਾਣਗੇ। ਮੁਲਾਜ਼ਮਾਂ ਦੇ ਵੱਲੋਂ ਜੋ ਹੜਤਾਲ ਦੀ ਗੱਲ ਆਖੀ ਗਈ ਸੀ, ਉਸ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਵੱਡਾ ਪ੍ਰਦਰਸ਼ਨ ਹੈ ਜਿਹੜਾ ਕਿ ਕੀਤਾ ਜਾ ਰਿਹਾ ਹੈ। ਬਿਜਲੀ ਮੰਤਰੀ ਦੇ ਘਰ ਦੇ ਬਾਹਰ ਇਹ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਮੁਲਾਜ਼ਮਾਂ ਦੀ, ਤਾਂ ਮੁਲਾਜ਼ਮਾਂ ਦੇ ਹੜਤਾਲ ਤੇ ਜਾਣ ਦੇ ਨਾਲ ਬਿਜਲੀ ਸਪਲਾਈ ਪ੍ਰਭਾਵਿਤ ਹੋਏਗੀ, ਕਿਉਂਕਿ ਇਹਨਾਂ ਕਰਮਚਾਰੀਆਂ ਦੇ ਕੋਲ ਪਾਵਰਕਾਮ ਦੀ ਕੰਪਲੇਂਟ ਹੱਲ ਕਰਨ ਦੀ ਜ਼ਿੰਮੇਵਾਰੀ ਹੈ। ਅਠਾਈ ਅਕਤੂਬਰ ਨੂੰ ਹੋਏ ਵਿਰੋਧ ਤੋਂ ਬਾਅਦ Ludhiana ਪ੍ਰਸ਼ਾਸਨ ਨੇ ਛੇ ਨਵੰਬਰ ਦੀ ਮੀਟਿੰਗ ਤੈਅ ਕਰਵਾਈ ਸੀ, ਪਰ ਪਾਵਰਕੌਮ ਮੈਨੇਜਮੈਂਟ ਨੇ ਪੰਜ ਨਵੰਬਰ ਨੂੰ ਹੀ ਪੱਤਰ ਜਾਰੀ ਕਰ ਮੀਟਿੰਗ ਤੋਂ ਮਨਾ ਕਰ ਦਿੱਤਾ। ਇਸ ਤੋਂ ਬਾਅਦ ਯੂਨੀਅਨ ਨੇ ਐਲਾਨ ਕੀਤਾ ਕਿ ਸੱਤ ਨਵੰਬਰ ਦੀ ਸਵੇਰੇ ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਘਰ ਦੇ ਬਾਹਰ ਅਨਿਸ਼ਚਿਤ ਕਾਲ ਦੇ ਲਈ ਧਰਨਾ ਦਿੱਤਾ ਜਾਏਗਾ, ਉਸ ਦਾ ਘਿਰਾਓ ਕੀਤਾ ਜਾਏਗਾ। ਵੱਡਾ ਪ੍ਰਦਰਸ਼ਨ Ludhiana 'ਚ ਅੱਜ ਹੋਣ ਜਾ ਰਿਹਾ ਹੈ। ਜੀ ਹਾਂ, ਯੂਨੀਅਨ ਨੇ ਇਹ ਵੀ ਕਿਹਾ ਕਿ ਕੋਈ ਪਿੱਛੇ ਹਟਣ ਵਾਲਾ ਨਹੀਂ ਹੈ। ਸਾਡੀ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਸਰਕਾਰ ਜਦ ਤੱਕ ਮੰਗਾਂ ਨਹੀਂ ਮੰਨੇਗੀ, ਅੰਦੋਲਨ ਹੈ ਜਾਰੀ ਰਹੇਗਾ। ਨਾਲ ਹੀ ਉਹਨਾਂ ਨੌਂ ਨਵੰਬਰ ਨੂੰ ਤਰਨਤਾਰਨ ਵਿਧਾਨ ਸਭਾ ਉਪਚੋਣਾਂ ਖੇਤਰ ਵਿੱਚ ਝੰਡਾ ਮਾਰਚ ਕਰਨ ਦਾ ਐਲਾਨ ਕਰ ਦਿੱਤਾ। ਵੱਡੇ ਆਰੋਪ ਹੈ ਜਿਹੜੇ ਕਿ ਉਹਨਾਂ ਸਰਕਾਰ ਤੇ ਲਗਾਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਬਿਜਲੀ ਮੰਤਰੀ ਦੇ ਘਰ ਦੇ ਬਾਹਰ, ਸੰਜੀਵ ਅਰੋੜਾ ਦੇ ਘਰ ਦੇ ਬਾਹਰ ਕਿਸ ਕਦਰ ਇਕੱਠੇ ਹੋ ਰਹੇ ਨੇ ਬਿਜਲੀ ਮੁਲਾਜ਼ਮ। ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਯੂਨੀਅਨ ਨੇਤਾਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਤੇ ਬਿਜਲੀ ਵਿਭਾਗ ਨਿੱਜੀਕਰਨ ਦੀ ਦਿਸ਼ਾ ਵਿੱਚ ਤੇਜ਼ੀ ਨਾਲ ਕਦਮ ਚੁੱਕ ਰਹੇ। ਪਾਵਰਕਾਮ ਦੀਆਂ ਇਮਾਰਤਾਂ ਤੇ ਸੰਪਤੀਆਂ ਵੇਚਣ ਦਾ ਠੇਕਾ ਕੰਪਨੀਆਂ ਨੂੰ ਵਧਾਵਾ ਦੇਣਾ। ਦੱਸਦੀ ਕਿ ਉਹਨਾਂ ਇਹ ਵੀ ਕਿਹਾ ਕਿ ਚਿੱਪ ਵਾਲੇ ਸਮਾਰਟ ਮੀਟਰ ਲਗਾਉਣ ਦੀ ਨੀਤੀ ਦੇ ਜ਼ਰੀਏ ਵਿਭਾਗ ਹੌਲੀ-ਹੌਲੀ ਨਿੱਜੀਕਰਨ ਕਰ ਰਿਹਾ ਬਿਜਲੀ ਵਿਭਾਗ ਦਾ, ਨਿੱਜੀ ਹੱਥਾਂ ਦੇ ਵਿੱਚ ਉਸ ਨੂੰ ਸੌਂਪਿਆ ਜਾ ਰਿਹਾ। ਉਹਨਾਂ ਕੇਂਦਰ ਸਰਕਾਰ ਤੇ ਬਿਜਲੀ ਸੰਸ਼ੋਧਨ ਬਿੱਲ ਦੋ ਹਜ਼ਾਰ ਪੱਚੀ ਨੂੰ ਪੂਰੀ ਤਰ੍ਹਾਂ ਰੱਦ ਕਰਨ ਦੀ ਮੰਗ ਕੀਤੀ ਹੈ।
ਸਰ ਸਰ ਸੰਜੀਵ ਅਰੋੜਾ ਘਰ ਦੇ ਬਾਹਰ ਅੱਜ ਫਿਰ ਧਰਨਾ ਲੱਗ ਰਿਹਾ ਵਾ, ਇਸ ਚੀਜ਼ ਨੂੰ ਲੈ ਕੇ ਸਿਕਿਉਰਿਟੀ ਪੱਖੋਂ ਕਿਹੋ ਜਿਹੇ ਇੰਤਜ਼ਾਮ ਕੀਤੇ ਗਏ?
ਹਾਂਜੀ, ਪਾਵਰ ਐਂਡ ਟਰਾਂਸਕੋ ਕੱਚੇ ਮੁਲਾਜ਼ਮਾਂ ਦਾ ਅੱਜ ਧਰਨਾ ਲੱਗ ਰਿਹਾ ਜੀ ਤੇ ਪਹਿਲਾਂ ਇਹਨਾਂ ਨੇ ਸਤਾਈ ਤਰੀਕ ਨੂੰ ਲਾਇਆ ਸੀ, ਅੱਜ ਫੇਰ ਇਹਨਾਂ ਨੇ ਕਾਲ ਦਿੱਤੀ ਹੈ, ਸੂਬਾ ਪੱਧਰੀ ਧਰਨਾ ਹੈਗਾ। ਸਾਡੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਨੇ, necessary traffic diversions have been put in place ਤੇ ਉਹ ਆਮ ਜਨਤਾ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ, ਇਹਦੇ ਸੰਬੰਧ ਦੇ ਵਿੱਚ ਪੂਰਾ ਧਿਆਨ ਰੱਖਿਆ ਗਿਆ ਤੇ ਹੋਰ ਵੀ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਸਰ, ਇਹ ਆਸ-ਪਾਸ ਦੇ ਇਲਾਕਾ ਵਾਸੀਆਂ ਵੱਲੋਂ ਤੁਹਾਨੂੰ ਕੋਈ ਐਪਲੀਕੇਸ਼ਨ ਵੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਅਹ, ਮਤਲਬ ਕਿ ਇਹਨਾਂ ਦੀ ਵਜ੍ਹਾ ਕਰਕੇ ਕਾਫੀ ਦਿੱਕਤ ਆ
ਨਹੀਂ, ਐਜ਼ ਸੱਚ ਕੋਈ ਰਿਟਨ ਐਪਲੀਕੇਸ਼ਨ, ਰਿਟਨ ਰਿਪਰੈਜ਼ੈਂਟੇਸ਼ਨ ਨਹੀਂ ਆਈ ਹੈ, ਬਟ ਹਾਂ ਉਹ ਇਹ ਜ਼ਰੂਰ ਕਹਿੰਦੇ ਆ ਕਿ ਵੀ ਸਾਡੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਆਉਣਾ ਹੁੰਦਾ, ਕੋਈ ਘਰ 'ਚ ਬਜ਼ੁਰਗ ਮੈਡੀਕਲ ਹੁੰਦਾ। ਉਹ ਅਸੀਂ ਬਿਲਕੁਲ ਧਿਆਨ ਰੱਖ ਰਹੇ ਹਾਂ ਕਿ ਵੀ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਹੋਵੇ।
ਤੇ ਇਹ ਇਹਨਾਂ ਦੀ ਅਹ, ਮਤਲਬ ਕਿ ਅਨਕਨਵੀਨੀਅੰਸ ਦਾ ਪ੍ਰੋਟੈਸਟ ਕਰਕੇ ਇਹਨਾਂ ਨੂੰ ਦਿੱਕਤ ਆ ਰਹੀ ਹੈ ਨਾ ਸਰ?
ਇਹਨਾਂ ਨੂੰ ਦੇਖੋ, ਪ੍ਰੋਟੈਸਟ ਜਦੋਂ ਹੁੰਦਾ ਕੋਈ ਐਟ ਸਮ ਕਾਸਟ ਹੀ ਹੁੰਦਾ, ਉਹ ਦਿੱਕਤ ਤਾਂ ਆਉਂਦੀ ਆਉਂਦੀ ਹੈ, ਬਟ ਅਸੀਂ ਉਹਨੂੰ ਮਿਟੀਗੇਟ ਕਰਨ ਦੀ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਵੀ ਜਿਹੜਾ ਧਰਨਾ ਲੱਗਣਾ ਉਹਦੇ ਕਰਕੇ ਕਿਸੇ ਵੀ ਜਨਰਲ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਾ ਹੋਵੇ।
ਉਹਨਾਂ ਨਾਲ ਗੱਲ ਵੀ ਗੱਲਬਾਤ ਕੀਤੀ ਜਾ ਰਹੀ ਧਰਨਾ ਨਾ ਲਗਾਇਆ ਜਾਣ।
ਉਹ ਹਜੇ ਜਦੋਂ ਆਉਣਗੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ ਤੇ ਜੋ ਪ੍ਰਸ਼ਾਸਨ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਜੋ ਉਹਨਾਂ ਦੇ ਬਣਦੀ ਤਾਲਮੇਲ ਹੈਗਾ ਉਹ ਕਰਾਇਆ ਜਾਊਗਾ ਤੇ ਉਹ ਸਾਰੇ ਚੈਨਲ ਓਪਨ ਹੀ ਨੇਗੇ ਸਾਡੇ।